ਸ੍ਰੀ ਵਾਹਿਗੁਰੂ ਜੀ ਸੋਰਠ ਮਹਾਲਾ ਪੰਜਵਾ ਘਰ ਤੀਜਾ ਦੋ ਪਰੇ ੴ ਸਤਗੁਰ ਪ੍ਰਸਾਦ सरोवरनाते सब उतरे पाप कमाते निर्मल होए कर इष्ण रामदास कि दानसरोवरनाथे ਸਾਬਿਤ ਰੇ ਪਾਪ ਕੁਮਾਤੇ ਨਿਰਮਲ ਹੋਏ ਕਰਿ ਈਸ਼ ਨਾਨ ਗੁਰ ਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਵਤਾਰੇ ਸਹੀ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਓ ਸਾਧ ਸੰਗਮ ਵਾਲਾઠી ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇ ਆਦਿ ਪੁਰਖ ਪ੍ਰਭ ਪਾਇ ਸੰਗ ਮਲਲਾਠੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇ ਆਦਿ ਪੁਰਖ ਪ੍ਰਭ ਪਾਇਆ